ਜੀ ਭਰਪੂਰ ਸਿੰਘ ਦੇ ਵੀ ਥੱਪੜ ਹੌਲਦਾਰ ਦੇ ਮਾਰਿਆ। ਤਾਂ ਮੈਂ ਦੋਸਤੋ ਉੱਠ ਕੇ ਖੜ੍ਹਾ ਹੋ ਗਿਆ, ਮੈਂ ਕਿਹਾ ਸਿੱਟ ਲਓ ਇਹਨੂੰ ਕੱਢ ਕੇ ਗਾਲ, ਮੈਂ ਕਿਹਾ ਵੱਡੇ ਇੰਸਪੈਕਟਰ ਨੂੰ ਪੈ ਜਾਓ ਲੋਕੋ ਟੁੱਟ ਕੇ। ਦੋਸਤੋ, ਕਿਉਂਕਿ ਉਸ ਸਮੇਂ ਪੰਜ ਸੱਤ ਜਾਣੇ ਜੀਪ 'ਚ ਪੁਲਿਸ ਵਾਲੇ ਸੀਗੇ ਤੇ ਅਸੀਂ ਤਾਂ ਜੀ ਜਦ ਹੀ ਸਿੱਟ ਲਿਆ ਇੰਸਪੈਕਟਰ ਵਿੱਚ ਹੀ ਪੁਲਿਸ ਦੇ, ਜਿੱਥੇ ਪੈਂਦੀ ਆ ਪੈਣ ਦੇ। ਦੋਸਤੋ, ਜੇ ਸਰਪੰਚ ਦੇ ਸਾਹਮਣੇ ਕੋਈ ਥੱਪੜ ਮਾਰ ਕੇ ਐ ਸਿੱਟ ਕੇ ਇੰਸਪੈਕਟਰ ਲੈ ਜਾਵੇ, ਇਹੋ ਜਿਹੀ ਸਰਪੰਚੀ ਦੋਸਤੋ ਕਰਨੀ ਕੀ ਹੈਗੀ? ਅੱਜ ਵੀ ਮੈਂ ਸਰਪੰਚ ਆਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਮੈਂ ਤੁਹਾਨੂੰ ਗੱਲਬਾਤ ਸੁਣਾਉਂਗਾ ਕਿ ਨਛੱਤਰ ਸਿੰਘ ਇੰਸਪੈਕਟਰ ਮੇਰੇ ਪਿੰਡ ਸਕੂਲ ਦੇ ਵਿੱਚ ਆ ਕੇ ਬੈਠ ਜਾਂਦਾ ਹੈਗਾ ਤੇ ਉੱਥੇ ਸਾਨੂੰ ਸਾਰੇ ਪਿੰਡ ਨੂੰ ਇਕੱਠੇ ਕਰ ਲੈਂਦਾ ਹੈਗਾ। ਮੈਂ ਮੌਕੇ ਦਾ ਸਰਪੰਚ, ਨਾਲ ਮੇਰੀ ਪੰਚਾਇਤ, ਤੇ ਭਰੀ ਪੰਚਾਇਤ ਦੇ ਵਿੱਚ ਇੱਕ ਮੌਕੇ ਦੇ ਫੌਜ ਦੇ ਵਿੱਚੋਂ ਆਏ ਹੋਏ ਹੌਲਦਾਰ ਨੂੰ ਭੈਣ ਦੀ ਗਾਲ ਕੱਢ ਕੇ ਏਐਸਆਈ ਨੂੰ ਕਹਿ ਕੇ ਉਹਦੇ ਦੋ ਥੱਪੜ ਮਾਰ ਕੇ ਉਹਨੂੰ ਗੱਡੀ ਦੇ ਵਿੱਚ ਸਿੱਟਣ ਲਈ ਕਹਿ ਦਿੰਦਾ ਹੈ। ਤੇ ਫਿਰ ਉੱਥੇ ਸਾਡਾ ਸਿੱਧਮ ਸਿੱਧਾ ਇੰਸਪੈਕਟਰ ਦੇ ਨਾਲ ਪੰਗਾ ਪੈ ਜਾਂਦਾ ਤੇ ਮੈਂ ਇੰਸਪੈਕਟਰ ਨੂੰ ਉਸੇ ਸਮੇਂ ਲੋਕਾਂ ਨੂੰ ਚਿੰਬੜਨ ਦੇ ਲਈ ਕਹਿ ਦਿੰਦਾ ਗਾ ਕਿ ਸਿੱਟ ਲਓ ਵੱਡੇ ਇੰਸਪੈਕਟਰ ਨੂੰ, ਅੱਜ ਜਾਵੇ ਨਾ ਬਚ ਕੇ। ਤੇ ਦੋਸਤੋ, ਫਿਰ ਉੱਥੇ ਕਿਵੇਂ ਸਾਡਾ ਪੰਗਾ ਪੈਂਦਾ ਗਾ, ਪੂਰੀ ਡਿਟੇਲ ਤੁਹਾਨੂੰ ਮੈਂ ਸੁਣਾਉਣਾ, ਅਸਲ ਦੇ ਵਿੱਚ ਹੋਇਆ ਕੀ ਸੀਗਾ। ਆਓ ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਇਹ ਸਾਡੇ ਪਿੰਡ ਜਦੋਂ ਮੁੱਖ ਮੰਤਰੀ ਆ ਕੇ ਚਲਿਆ ਜਾਂਦਾ ਹੈ ਨਾ, ਤਾਂ ਸਾਡੇ ਰਾਤ ਨੂੰ ਕੁਝ ਬੰਦੇ ਮਾੜੇ ਮੋਟੇ ਗਾਲਮ ਗਾਲੀ ਹੋ ਜਾਂਦੇ ਨੇ ਤੇ ਲੇਕਿਨ ਲੜਾਈ ਕੋਈ ਹੋਈ ਨਹੀਂ ਹੁੰਦੀ। ਰਾਤ ਨੂੰ ਬੰਦੇ ਉਂਗਲੀ ਵੱਢ ਕੇ ਨਛੱਤਰ ਸਿੰਘ ਇੰਸਪੈਕਟਰ ਦੇ ਨਾਲ ਮਿਲੀ ਭੁਗਤ ਕਰਕੇ ਮੇਰੇ ਤੇ ਤੇ ਦੋ ਬੰਦਿਆਂ ਦੇ ਉੱਪਰ ਹੋਰ ਸੱਬੀ ਦਾ ਪਰਚਾ ਦਰਜ ਕਰਾ ਦਿੰਦੇ ਨੇ। ਤੇ ਉਹਦੀ ਦੂਜੇ ਦਿਨ ਜਦੋਂ ਮੈਂ ਸ਼ੇਰਪੁਰ ਕਿਤੇ ਬੈਠਾ ਹੁੰਨਾ ਤਾਂ ਉੱਥੇ ਸੁਖਚੰਦ ਸਿੰਘ ਏਐਸਆਈ ਮੈਨੂੰ ਆ ਕੇ ਕਹਿੰਦਾ ਗਾ ਕਿ ਸਰਪੰਚ ਸਾਹਿਬ, ਤੇਰੇ ਉੱਤੇ ਸੱਬੀ ਦਾ ਪਰਚਾ ਦਰਜ ਹੋ ਗਿਆ, ਤੇਰੇ ਸਾਥੀਆਂ ਤੇ ਪਰਚਾ ਦਰਜ ਹੋ ਗਿਆ, ਆਪਦੇ ਆਪ ਨੂੰ ਬਚਾ ਲਾ, ਤੈਨੂੰ ਗ੍ਰਿਫਤਾਰ ਕਰਨ ਲਈ ਨਛੱਤਰ ਸਿੰਘ ਆ ਰਿਹਾ। ਪਹਿਲਾਂ ਤਾਂ ਮੈਂ ਹੱਸ ਕੇ ਜੇ ਟਾਲਦਾ, ਪਰ ਉਹ ਮੈਨੂੰ ਕਹਿੰਦਾ ਸੀਰੀਅਸ ਮਾਮਲਾ, ਤੈਨੂੰ ਮੁੜ ਕੇ ਦੁਬਾਰਾ ਬਾਹਰ ਨਹੀਂ ਆਉਣ ਦੇਣਾ ਔਰ ਹੋ ਸਕਦਾ ਤੈਨੂੰ ਮਾਰ ਦੇਣ। ਤਾਂ ਮੇਰੇ ਨਾਲ ਉੱਥੇ ਦੋਸਤੋ ਗੁਰਜੀਤ ਸਿੰਘ ਸਰਪੰਚ ਹੋਣੀਂ ਬੈਠੇ ਹੁੰਦੇ ਨੇ, ਅਸੀਂ ਸੈਲਰ ਦੇ ਵਿੱਚ ਬੈਠੇ ਹੁੰਦੇ ਆ। ਤਾਂ ਅਸੀਂ ਉਸੇ ਸਮੇਂ ਇੱਕ ਡੀਐਸਪੀ ਉਸ ਸਮੇਂ ਬੜਾ ਹੀ ਵਧੀਆ ਹਰਭਜਨ ਸਿੰਘ ਹੁੰਦਾ ਸੀਗਾ, ਖਿਡਾਰੀ ਸੀਗਾ ਉਹ, ਮਤਲਬ ਸਪੋਰਟਸ ਕੋਟੇ ਦੇ ਵਿੱਚੋਂ ਆਇਆ ਹੋਇਆ ਸੀ। ਅਸੀਂ ਉਹਨੂੰ ਜਾ ਕੇ ਮਿਲਦੇ ਹਾਂ ਤੇ ਉਹਨੂੰ ਸਾਰੀ ਸਟੋਰੀ ਦੱਸਦੇ ਹਾਂ ਕਿ ਇੱਦਾਂ ਇੱਦਾਂ ਕਰਕੇ ਸਾਡੇ ਜਿਹੜਾ ਮਾਮਲਾ ਹੈਗਾ ਤੇ ਇਹ ਸਿਰਫ ਕੱਲ੍ਹ ਸੀਐਮ ਦਾ ਬਾਈਕਾਟ ਕਰਨ ਕਰਕੇ ਹੋਇਆਗਾ, ਲੇਕਿਨ ਸਾਡੇ ਟਰਸਟ ਦਾ ਰੌਲਾ ਹੈ ਔਰ ਕੋਈ ਕਿਸੇ ਨੇ ਕਿਸੇ ਦੇ ਸੱਟ ਨਹੀਂ ਮਾਰੀ, ਕੋਈ ਕਿਸੇ ਦੇ ਨੇੜੇ ਨਹੀਂ ਗਿਆ। ਉਹਨੇ ਮੈਨੂੰ ਕਿਹਾ ਕਿ ਤੇਰੇ ਤੇ ਇਲਜ਼ਾਮ ਹੈ ਕਿ ਤੈਂ ਕਿਰਪਾਨ ਮਾਰ ਕੇ ਕਿਸੇ ਦੀ ਚੀਚੀ ਵੱਢਤੀ। ਮੈਂ ਕਿਹਾ ਜੀ ਜੇ ਕੋਈ ਅਸੀਂ ਸਾਹਮਣੇ ਸਾਹਮਣੇ ਵੀ ਹੋਏ ਹੋਈਏ, ਜੋ ਮਰਜ਼ੀ ਸਜ਼ਾ ਦੇ ਲਿਓ, ਇਹ ਸਾਰੀ ਝੂਠ ਕਹਾਣੀ ਹੈ, ਇਹਦੇ ਵਿੱਚ ਕੋਈ ਸੱਚਾਈ ਨਹੀਂ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ ਹੋਇਆ। ਤਾਂ ਉਹ ਮੈਨੂੰ ਕਹਿੰਦਾ ਚਲੋ ਅਸੀਂ ਇਨਕੁਆਇਰੀ ਕਰਾਂਗੇ, ਤੁਸੀਂ ਪਿੰਡ 'ਚ ਆਓ। ਤਾਂ ਦੋਸਤੋ ਦੂਜੇ ਦਿਨ ਤੜਕੇ ਉਹ ਇੰਸਪੈਕਟਰ ਨੂੰ ਹੀ ਇਨਕੁਆਇਰੀ ਮਾਰਕ ਕਰ ਦਿੰਦਾ, ਜਿਹੜਾ ਇੰਸਪੈਕਟਰ ਪੂਰਾ ਜਿਵੇਂ ਆਪਾਂ ਕਹਿੰਦੇ ਨਾ ਕਿ ਦਿਮਾਗ ਖਰਾਬ ਹੋਇਆ ਹੋਇਆ ਸੀਗਾ। ਤੇ ਉਹ ਦੂਸਰੇ ਦਿਨ ਨਛੱਤਰ ਸਿੰਘ ਸਾਡੇ ਸਕੂਲ ਦੇ ਵਿੱਚ ਆ ਧਮਕਦਾ ਤੇ ਉੱਥੇ ਆ ਕੇ ਸਾਨੂੰ ਸਾਰੇ ਪਿੰਡ ਨੂੰ ਇਕੱਠੇ ਕਰ ਲੈਂਦਾ, ਪੰਚਾਇਤ ਨੂੰ ਬੁਲਾ ਲੈਂਦਾ। ਮੈਂ ਮੌਕੇ ਦਾ ਸਰਪੰਚ, ਪੰਚਾਇਤ ਮੇਰੀ ਬੈਠੀ ਆ, ਬੁੜੀਆਂ ਬੰਦੇ ਸਾਰਾ ਪਿੰਡ ਬੈਠਾ ਗਾ, ਦੂਜੀ ਪਾਰਟੀ ਵੀ ਬੈਠੀ ਆ ਜਿਹੜੇ ਸਾਡੇ ਵਿਰੋਧੀ ਸੀਗੇ। ਤਾਂ ਆਉਣ ਸਾਰ ਨਛੱਤਰ ਸਿੰਘ ਨੇ ਬੈਠਣ ਸਾਰ ਇੱਕੋ ਹੀ ਗੱਲ ਕਹੀ ਕਿ ਤੁਹਾਡੇ ਚੋਂ ਗੁਰਮੁਖ ਸਿੰਘ ਕੌਣ ਹੋਏ? ਉਹ ਸਾਡੇ ਜਿਹੜਾ ਮੁੰਡਾ ਜਿਹਦੇ ਤੇ ਪਰਚਾ ਦੂਜੇ ਤੇ ਦਰਜ ਸੀਗਾ ਉਹ ਖੜਾ ਹੁੰਦਾ ਤੇ ਉਹ ਕਹਿੰਦਾ ਜੀ, ਅਜੇ ਉਹਨੇ ਤਾਂ ਕੋਈ ਗੱਲ ਵੀ ਨਹੀਂ ਮੂੰਹ ਚੋਂ ਕਿਹਾ, ਮੈਂ ਆ ਜੀ। ਤੇ ASI ਨੂੰ ਕਹਿੰਦਾ ਸੱਟੋ ਇਹਨੂੰ ਚੱਕ ਕੇ ਭੈਣ ਚੋਦ, ਚੱਕ ਕਹਿ ਕੇ ਜੀ ਗਾਲ ਕੱਢ ਕੇ ਉਹਦੇ ਥੱਪੜ ਮਾਰ ਕੇ ਉਹਨੂੰ ਗੱਡੀ ਸਿੱਟ ਲੈਂਦੇ ਨੇ। ਮੈਂ ਅਜੇ ਭਰਿਆ ਪੀਤਾ ਬੈਠਾ ਹੀ ਸੀਗਾ ਤੇ ਉਹਦਾ ਭਰਾ ਖੜਾ ਹੋ ਜਾਂਦਾ ਭਰਪੂਰ ਸਿੰਘ, ਮੌਕੇ ਦਾ ਹੌਲਦਾਰ ਸੀ ਫੌਜ ਦੇ ਵਿੱਚ। ਤਾਂ ਉਹ ਕਹਿੰਦਾ ਗਾ ਕਿ ਇੰਸਪੈਕਟਰ ਸਾਹਿਬ ਸਾਡੀ ਵੀ ਬੇਨਤੀ ਸੁਣੋ। ਤਾਂ ਉਹ ਕਹਿੰਦਾ ਤੂੰ ਕੌਣ ਓਏ? ਉਹ ਕਹਿੰਦਾ ਜੀ ਮੈਂ ਹੌਲਦਾਰ ਹਾਂ, ਫੌਜ ਚੋਂ ਛੁੱਟੀ ਆਇਆ ਹਾਂ, ਇਹ ਮੇਰਾ ਭਰਾ ਗੁਰਮੁਖ ਸਿੰਘ। ਉਹਨੇ ਐਦਾਂ ਕੱਢ ਕੇ ਨਾ ਮਤਲਬ ਆਪਦੀ ਜੇਬ ਦੇ ਵਿੱਚੋਂ ਆਇਡੈਂਟੀ ਕਾਰਡ ਕੱਢ ਕੇ ਫੌਜ ਦਾ ਦਿਖਾਉਣਾ ਚਾਹਿਆ ਵੀ ਜੀ ਮੈਂ ਫੌਜ ਦਾ ਹੌਲਦਾਰ ਹਾਂ। ਤੇ ਗਾਲ ਕੱਢ ਕੇ ਕਹਿੰਦਾ ਇਹਦੇ ਦੇ ਦੇ ਤੋੜ ਕੇ ਆਇਡੈਂਟੀ ਕਾਰਡ, ਤੇ ਗਾਲ ਕੱਢ ਕੇ ਜੀ ਉਹਨੂੰ ਐਸਆਈ ਨੂੰ ਕਹਿੰਦਾ ਸੱਟੋ ਚੱਕ ਕੇ ਇਹਨੂੰ ਵੀ ਵਿੱਚ। ਜਦੋਂ ਉਹਨੇ ਜਾ ਕੇ ਜੀ ਭਰਪੂਰ ਸਿੰਘ ਦੇ ਵੀ ਥੱਪੜ ਹੌਲਦਾਰ ਦੇ ਮਾਰਿਆ ਤਾਂ ਮੈਂ ਦੋਸਤੋ ਉੱਠ ਕੇ ਖੜਾ ਹੋ ਗਿਆ। ਮੈਂ ਕਿਹਾ ਸੱਟ ਲਓ ਇਹਨੂੰ, ਕੱਢ ਕੇ ਗਾਲ, ਮੈਂ ਕਿਹਾ ਵੱਡੇ ਇੰਸਪੈਕਟਰ ਨੂੰ ਪੈ ਜੋ ਲੋਕੋ ਟੁੱਟ ਕੇ। ਦੋਸਤੋ ਕਿਉਂਕਿ ਉਸ ਸਮੇਂ 5-7 ਜਾਣੇ ਜੀਪ 'ਚ ਪੁਲਿਸ ਵਾਲੇ ਸੀਗੇ ਤੇ ਅਸੀਂ ਤਾਂ ਜੀ ਜਦ ਹੀ ਛੱਡ ਲਿਆ ਇੰਸਪੈਕਟਰ ਵਿੱਚ ਹੀ ਪੁਲਿਸ ਦੇ ਜਿੱਥੇ ਪੈਂਦੀ ਆ ਪੈਣ ਦੇ। ਦੋਸਤੋ ਭੱਜ ਕੇ ਇੰਸਪੈਕਟਰ ਗੱਡੀ ਦੇ ਵਿੱਚ ਵੜ ਜਾਂਦਾ ਤੇ ਜਾ ਕੇ ਮੈਂ ਉਹਨਾਂ ਨੇ ਸਾਡੇ ਲੋਕਾਂ ਨੇ ਜੀ ਜਿਹੜੇ ਭਰਪੂਰ ਸਿੰਘ ਤੇ ਦੂਜਾ ਮੁੰਡਾ ਸੀ ਉਹਨਾਂ ਨੂੰ ਬਾਹਰ ਕੱਢ ਲਿਆ, ਛਡਾ ਲਿਆ। ਤਾਂ ਲੋਕ ਗੱਡੀ ਦੇ ਮੂਹਰੇ ਪੈ ਗਏ ਉਹਦੀ, ਨਛੱਤਰ ਸਿੰਘ ਦੀ। ਤੇ ਮੈਂ ਕਿਹਾ ਵੀ ਤੁਸੀਂ, ਮੈਂ ਬਰਾਬਰ ਆ ਕੇ ਇੰਸਪੈਕਟਰ ਨੂੰ ਕਿਹਾ, ਮੈਂ ਕਿਹਾ ਤੈਂ, ਮੈਨੂੰ ਕਹਿੰਦਾ ਤੈਂ ਇਹ ਅੱਜ ਸਰਪੰਚ ਬਹੁਤ ਵੱਡਾ ਪੰਗਾ ਲੈ ਲਿਆ ਪੁਲਿਸ ਤੇ ਹੱਥ ਚੱਕ ਕੇ, ਕੱਲ੍ਹ ਤੂੰ ਮੁੱਖ ਮੰਤਰੀ ਦਾ ਬਾਈਕਾਟ ਕੀਤਾ ਤੇ ਅੱਜ ਤੈਂ ਪੁਲਿਸ ਤੇ ਹੱਥ ਚੱਕ ਕੇ ਕਹਿੰਦਾ ਆਪਦੀ ਮੌਤ ਛੇੜੀ ਆ, ਤੇਰੇ ਤੇ 26 ਦਾ ਪਰਚਾ ਦਰਜ ਹੈ, ਤੂੰ ਇਹ ਬਹੁਤ ਗਲਤ ਕੀਤਾ। ਮੈਂ ਉਹਨੂੰ ਕਿਹਾ ਗੱਲ ਸੁਣ ਨਛੱਤਰ ਸਿੰਘਾ, ਜੇ ਤੂੰ ਸਾਡੇ ਪਿੰਡ ਆ ਕੇ ਨਾ ਦੁਬਾਰਾ ਫੇਰ ਇਸ ਤਰ੍ਹਾਂ ਦੀ ਹਰਕਤ ਕਰੇਗਾ, ਮੈਂ ਕਿਹਾ ਤੂੰ ਮੇਰੇ ਤੇ 302 ਦਾ ਪਰਚਾ ਦਰਜ ਕਰਕੇ ਆ ਜੀਂ, ਫਿਰ ਵੀ ਐਂ ਚਿੰਬੜੂੰਗਾ। ਕਹਿੰਦਾ ਅੱਛਾ ਇੰਨਾ ਦਿਮਾਗ ਖਰਾਬ ਆ? ਮੈਂ ਕਿਹਾ ਇੰਨਾ ਹੀ ਦਿਮਾਗ ਖਰਾਬ ਆ। ਕਹਿੰਦਾ ਫਿਰ ਕੋਈ ਗੱਲ ਨਹੀਂ। ਮੈਂ ਕਿਹਾ ਫਿਰ ਤੂੰ ਐਂ ਕਰ, ਤੂੰ ਮੇਰੇ ਬੰਦਿਆਂ ਨੂੰ ਲੈ ਕੇ ਜਾ, ਜੇ ਤੇਰੇ 'ਚ ਜੁਰਤ ਹੋਈ ਤੂੰ ਇਹਨਾਂ ਨੂੰ ਰੱਖ ਕੇ ਦਿਖਾਈਂ, ਜੇ ਮੇਰੇ 'ਚ ਜੁਰਤ ਹੋਈ, ਮੈਂ ਉਹਨੂੰ ਐਂ ਹੱਥ ਮਾਰ ਕੇ ਕਿਹਾ ਵਾਂ ਕਿ ਮੇਰੇ 'ਚ ਜੁਰਤ ਹੋਈ ਨਾ ਤਾਂ ਮੈਂ ਤੈਨੂੰ ਛੁਡਾ ਕੇ ਦਿਖਾਊਂਗਾ, ਲੈ ਕੇ ਚੱਲ ਤੂੰ। ਮੈਂ ਉਹਨਾਂ ਨੂੰ ਕਿਹਾ ਵੀ ਬੰਦਿਆਂ ਨੂੰ ਬਿਠਾਓ ਵਿੱਚ ਗੱਡੀ ਦੇ। ਤਾਂ ਉਹਨਾਂ ਨੂੰ ਮੁੰਡਿਆਂ ਨੂੰ ਜੀਪ ਦੇ ਵਿੱਚ ਬਿਠਾ ਦਿੱਤਾ ਜਾਂਦਾ ਦੋਸਤੋ। ਤਾਂ ਉਹ ਮਤਲਬ ਲੈ ਕੇ ਮੂਹਰੋਂ ਮੈਂ ਠਾਲ ਤੇ ਬੰਦਿਆਂ ਨੂੰ ਲੈ ਕੇ ਇੰਸਪੈਕਟਰ ਚਲਿਆ ਗਿਆ। ਹੁਣ ਦੋਸਤੋ ਗਰਮ ਖੂਨ ਪੂਰਾ ਉਸ ਸਮੇਂ, ਤੇ ਮੈਂ ਇੱਕ ਨਾਲ ਹੀ ਸਾਡੇ ਸਪੀਕਰ ਚੱਲਦਾ ਸੀਗਾ, ਬਾਕੀ ਤਾਂ ਵੈਸੇ ਸਾਡਾ ਪਿੰਡ ਉੱਥੇ ਹੀ ਸੀਗਾ ਜ਼ਿਆਦਾਤਰ, ਪਰ ਮੈਂ ਫੇਰ ਰੇਡੀਓ ਦੇ ਵਿੱਚ ਉੱਥੋਂ ਅਨਾਉਂਸਮੈਂਟ ਕਰਕੇ ਸਾਰੇ ਪਿੰਡ ਨੂੰ ਉੱਥੇ ਬੁਲਾ ਲਿਆ, ਬੰਦੇ ਬੁੜੀਆਂ ਜਿੱਥੇ ਖੜ੍ਹੇ ਹੋ ਬੈਠੇ ਹੋ ਆ ਜਾਓ ਫਟਾਫਟ। ਸਕੂਲ ਦੇ ਮੂਹਰੇ ਜੀ ਅਸੀਂ ਧਰਨਾ ਮਾਰਤਾ। ਉਸ ਸਮੇਂ ਧਰਨੇ ਦੀ ਬਹੁਤ ਵੱਡੀ ਗੱਲ ਹੁੰਦੀ, ਹੁਣ ਤਾਂ ਹਰੇਕ ਹੀ ਬਹਿ ਜਾਂਦਾ ਜੀ। ਤਾਂ ਜਦੋਂ ਜੀ ਉਹਨੂੰ ਪਤਾ ਲੱਗਿਆ, ਇੰਸਪੈਕਟਰ ਚੌਂਕੀ 'ਚ ਬਹਿ ਜਾਂਦਾ, 1 ਕਿਲੋਮੀਟਰ ਤੇ ਸਾਡੇ ਪਿੰਡ ਤੋਂ ਚੌਂਕੀ ਸੀ, ਤੇ ਉੱਥੇ ਜਾ ਕੇ ਉਹਨੂੰ ਪਤਾ ਲੱਗਦਾ ਕਿ ਉਹਨਾਂ ਨੇ ਸਰਪੰਚ ਉਹਨਾਂ ਨੇ ਸੜਕਾਂ ਬੰਦ ਕਰਤੀਆਂ। ਤਾਂ ਜਿਹੜੇ ਸਾਡੇ ਦੂਸਰੀ ਪਾਰਟੀ ਵਾਲੇ ਬੰਦੇ ਤੇ ਉਹਨਾਂ ਨੂੰ ਸਾਡੇ ਬੰਦੇ ਦੋਸਤੋ ਅੰਦਰ ਹੀ ਸਕੂਲ 'ਚ ਘੇਰ ਲੈਂਦੇ ਨੇ, ਉਹ ਇੱਕ ਕਮਰੇ ਦੇ ਵਿੱਚ ਆਪਣੇ ਆਪ ਨੂੰ ਬੰਦ ਕਰ ਲੈਂਦੇ ਨੇ ਤੇ ਸਾਡੇ ਲੋਕ ਉਹਨਾਂ ਨੂੰ ਬਾਹਰੋਂ ਮਤਲਬ ਕੁੱਟਮਾਰ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਉਹ ਇੰਸਪੈਕਟਰ ਕੋਲ ਖਬਰ ਪਹੁੰਚ ਜਾਂਦੀ ਆ ਕਿ ਇੱਦਾਂ ਕਰਕੇ ਕੰਮ ਖਰਾਬ ਹੋ ਗਿਆ। ਉਹ ਦੋ CRP ਦੀਆਂ ਬੱਸਾਂ ਮੰਗਾ ਲੈਂਦਾ ਤੇ ਉਹਨਾਂ ਨੂੰ ਲੈ ਕੇ ਸਾਡੇ ਉਹ ਪਿੰਡ ਆ ਜਾਂਦਾ ਦੁਬਾਰਾ ਫੇਰ ਮੁੜ ਕੇ। ਅਸੀਂ ਸਕੂਲ ਦੇ ਗੇਟ ਤੇ ਬੈਠੇ ਹੁੰਦੇ ਆ ਤੇ ਉਹ ਜਦੋਂ ਆਉਂਦਾ, ਮੈਂ ਵੀ ਦੇਖ ਲਿਆ ਕਿ CRP ਨੂੰ ਨਾਲ ਲਈ ਆਉਂਦਾ। ਮੈਂ ਲੋਕਾਂ ਨੂੰ ਕਿਹਾ ਵੀ ਆ ਹੁਣ ਪੰਗਾ ਪਊਗਾ, ਵੀ ਕਿਸੇ ਨੇ ਉੱਠਣਾ ਨਹੀਂ, ਇਹ ਆਪਾਂ ਨੂੰ ਘੜੀਸਣ, ਵੱਢਣ, ਕੁੱਟਣ, ਜੋ ਹੋਊਗਾ ਦੇਖਾਂਗੇ। ਚਲੋ ਲੋਕ ਕਹਿੰਦੇ ਜੀ ਅਸੀਂ ਤੇਰੇ ਨਾਲ ਆ, ਜੋ ਮਰਜ਼ੀ ਹੈ ਜੀ। ਅਸੀਂ ਬੈਠੇ ਰਹੇ, ਪੱਟੀਆਂ ਜਿਹੀਆਂ ਵਿਛਾ ਲਈਆਂ ਸੀ ਥੱਲੇ। ਤਾਂ ਪਰ ਉਹ ਆਇਆ ਜੀ ਸਾਡੇ ਵਿੱਚ ਦੀ ਲੰਘ ਕੇ ਅੱਗੇ ਸਕੂਲ ਦੇ ਵਿੱਚ ਜਾ ਵੜਿਆ। ਸਕੂਲ ਚੋਂ ਉਹਨੇ ਉਹਨਾਂ ਬੰਦਿਆਂ ਨੂੰ ਜਿਹੜੇ ਦੂਜੀ ਪਾਰਟੀ ਵਾਲੇ ਤੇ ਉਹਨਾਂ ਨੂੰ ਅੰਦਰੋਂ ਕੱਢ ਕੇ ਕੰਧ ਟਪਾ ਕੇ ਭਜਾ ਕੇ ਵਾਪਸ ਜਦੋਂ ਸਾਡੇ ਵਿੱਚੋਂ ਦੀ ਲੰਘਣ ਲੱਗਿਆ ਤੇ ਅੜਕ ਕੇ ਡਿੱਗ ਗਿਆ, ਜਿਹੜੀ ਪੱਟੀ ਦੇ ਵਿੱਚ ਪੈਰ ਫਸ ਗਿਆ ਤੇ ਪੱਗ ਮਤਲਬ ਉਹਦੀ ਲਹਿ ਗਈ। ਚੱਕ ਕੇ ਰੱਖ ਕੇ ਮੈਨੂੰ ਫੇਰ ਦੁਬਾਰਾ ਭਾਖਰ ਕੇ ਕਹਿੰਦਾ, ਸਰਪੰਚਾ ਗੱਲ ਸੁਣ ਲਾ, ਮੈਂ ਇਹ ਸੜਕ ਬੰਦ ਨਹੀਂ ਕਰਨ ਦੇਣੀ। ਤੇ ਮੈਂ ਕਿਹਾ ਫਿਰ ਤੂੰ ਜੇ ਤੇਰੇ 'ਚ ਜੁਰਤ, ਕਹਿੰਦਾ ਮੈਂ ਬੱਸਾਂ ਨਹੀਂ ਬੰਦ ਹੋਣ ਦੇਣੀਆਂ ਮੈਨੂੰ। ਕਹਿੰਦਾ ਮੈਂ ਜੇ ਤੇਰੇ 'ਚ ਜੁਰਤ ਆ ਤੂੰ ਬੱਸ ਤਾਂ ਬੱਸ, ਤੂੰ ਸਾਈਕਲ ਲੰਘਾ ਕੇ ਦਿਖਾਈਂ ਫਿਰ ਅੱਜ, ਚੱਲਣ ਦੇ ਜਿਵੇਂ ਚੱਲਦੀ ਆ। ਚਲੋ ਜੀ ਉਹ ਚਲਿਆ ਗਿਆ। ਅਸੀਂ ਦੋਸਤੋ ਮੈਂ ਲੋਕਾਂ ਨੂੰ ਕਿਹਾ ਵੀ ਐਂ ਕਰੋ, ਜਿੰਨੀਆਂ ਟਰਾਲੀਆਂ ਸਾਰੀਆਂ ਸੜਕਾਂ ਤੇ ਪਾਰ ਦਿਓ ਮੂਧੀਆਂ, ਤੇ ਜਿੰਨੇ ਦਰਖਤ ਨੇ ਆਲੇ ਦੁਆਲੇ ਪਿੰਡ ਦੇ ਸਾਰੇ ਦਰਖਤ ਵੱਢ ਕੇ ਰਸਤੇ ਬਲੌਕ ਕਰਤੇ ਜੀ। ਅਸੀਂ ਪੂਰਾ ਰਸਤੇ ਜਿੰਨੇ ਸਾਡੇ ਸੜਕਾਂ ਸੀਗੀਆਂ ਅਸੀਂ ਸਾਰੀਆਂ ਬਲੌਕ ਕਰਤੀਆਂ। ਤੇ ਉਹਨੂੰ ਜਦੋਂ ਜੀ ਇਹ ਪਤਾ ਲੱਗਿਆ ਉਦੋਂ ਮਤਲਬ ਜੀ ਇਹ ਗੱਲ ਬਹੁਤ ਵੱਡੀ ਹੁੰਦੀ ਕਿ ਮਤਲਬ ਇਹ ਖਰਾਬ ਹੋ ਗਈ ਤੇ ਅਫਸਰ ਕੀ ਕਹਿਣਗੇ। ਤੇ ਉਹ ਜੀ ਮੇਰੇ ਦੋ ਨੋਨ ਜਿਹੜੇ ਸਰਪੰਚ ਸੀ ਗੁਰਜੀਤ, ਉਹਨਾਂ ਨੂੰ ਭੇਜਦਾ ਗਾ ਕਿ ਗੁਰਮੀਤ ਨੂੰ ਜਾ ਕੇ ਸਮਝਾਓ, ਗੱਲ ਖਰਾਬ ਕਰ ਲਈ। ਉਹ ਮੇਰੇ ਕੋਲ ਜੀ ਆ ਜਾਂਦੇ ਨੇ, ਆ ਕੇ ਮੈਨੂੰ ਕਹਿੰਦੇ ਤੈਂ ਸਰਪੰਚ ਕੀ ਕਰਿਆ?
ਤੈਨੂੰ ਪਤਾ ਤੇਰੇ ਤੇ ਕੱਲ੍ਹ ਮੁੱਖ ਮੰਤਰੀ ਆ ਕੇ ਗਿਆ, ਤੈਨੂੰ ਪੁਲਿਸ ਮਾਰਨ ਨੂੰ ਫਿਰਦੀ ਆ, ਤੂੰ ਪੰਗੇ ਪੁਲਿਸ ਨਾਲ ਲੈਣਾ। ਮੈਂ ਕਿਹਾ ਵੀ ਇਹਨੇ ਗਾਲ ਕੱਢੀ ਮੇਰੇ ਸਾਹਮਣੇ ਬੰਦਿਆਂ ਨੂੰ, ਬੁੜੀਆਂ ਬੈਠਿਆਂ ਤੋਂ, ਮੈਂ ਕਿਹਾ ਇਹੋ ਜਿਹੀ ਗੰਦੀ ਗਾਲ ਕੱਢੀ, ਸਾਡੇ ਹੌਲਦਾਰ ਦੇ ਥੱਪੜ ਮਾਰੇ। ਤੇ ਉਹ ਕਹਿੰਦੇ ਵੀ ਤੂੰ ਧਰਨਾ ਚੱਕ। ਮੈਂ ਕਿਹਾ ਜੀ ਮੈਂ ਨਹੀਂ ਚੱਕਦਾ, ਚਾਹੇ ਜੋ ਹੋਊਗਾ। ਕਹਿੰਦੇ ਮਾਰ ਦੇਣਗੇ ਤੈਨੂੰ। ਮੈਂ ਮਾਰ ਦੇ, ਕੱਲ੍ਹ ਮਾਰ ਦੇ, ਹੁਣ ਮਾਰ ਦੇਣ, ਪਰ ਮੈਂ ਇੱਥੋਂ ਉੱਠਣਾ ਨਹੀਂ, ਇੱਥੇ ਆ ਕੇ ਮਾਰ ਦੇਣ, ਮਾਰ ਦੇਣ। ਚਲੋ ਜੀ, ਉਹ ਵਾਪਸ ਮੁੜ ਕੇ ਜਦੋਂ ਮੈਂ ਨਾ ਮੰਨਿਆ ਤਾਂ ਉਹਨੇ ਜੀ ਜਾ ਕੇ ਦਲੀਪ ਸਿੰਘ ਐਸਪੀ ਹੁੰਦਾ, ਉਹਨੂੰ ਚੱਕਤਾ ਬਹੁਤ ਜ਼ਿਆਦਾ ਬਈ ਜੀ ਐਂ ਕਰਕੇ ਸਰਪੰਚ ਐਂ ਕਰਦਾ ਜੀ, ਅੱਤਵਾਦੀ ਆ ਜੀ, ਉਹ ਇਹ ਆ ਉਹ ਆ। ਚਲੋ ਜੀ, ਉਹ ਭਖ ਰਿਆ ਭਖਰਾਇਆ ਜੀ, ਐਸਪੀ ਆਇਆ ਤੇ ਆ ਕੇ ਦੂਜੇ ਦਿਨ ਸਾਡੇ ਇਕੱਠ ਕਰ ਲਿਆ, ਉੱਥੇ ਸਾਡੇ ਆ ਗਿਆ ਤੇ ਆ ਕੇ ਜੀ ਕਹਿੰਦਾ ਵੀ ਤੁਸੀਂ ਇਹ ਕੀ ਕਰਿਆ, ਸਰਪੰਚ ਆਏ ਆ, ਸਰਪੰਚ ਤਾਂ ਲੋਕਾਂ ਦੇ ਮਸਲੇ ਹੱਲ ਕਰਨ ਨੂੰ ਹੁੰਦੇ ਨੇ, ਤੁਸੀਂ ਵਾਧਾ ਕਰਦੇ ਹੋ। ਤਾਂ ਸਾਡੇ ਜੀ ਲੋਕ ਪੈ ਗਏ ਟੁੱਟ ਕੇ। ਸਾਡੇ ਮੈਂਬਰ ਹੁੰਦਾ ਅਨਾਇਤ ਸਿੰਘ, ਅਨਾਇਤ ਮੁਹੰਮਦ, ਰਾਮ ਸਿੰਘ ਮੈਂਬਰ ਹੁੰਦਾ, ਤੇ ਉਹਨਾਂ ਨੇ ਉੱਠ ਕੇ ਕਿਹਾ ਜੀ ਇਹ ਗਰੀਬਾਂ ਦੀ ਮਦਦ ਕਰਦਾ ਸਰਪੰਚ, ਔਰ ਦੂਜੇ ਜਿਹੜੇ ਬੰਦੇ ਨੇ ਉਹ ਇੱਕ ਟਰਸਟ ਨੂੰ ਦੱਬਣ ਦੀ ਖਾਤਰ ਇੱਥੇ ਤੱਕ ਉਹਨਾਂ ਨੇ ਨੌਬਤ ਲਿਆਂਦੀ ਹੈ। ਇਹ ਸਰਪੰਚ ਸਾਡੇ ਆਹ ਸਾਰੀ ਜਿੰਨੀ ਦੁਨੀਆ ਤੁਹਾਡੇ ਸਾਹਮਣੇ ਬੈਠੀ ਹੈ, ਸਾਰੇ ਗਰੀਬ ਲੋਕ ਸਰਪੰਚ ਸਾਹਿਬ ਦੇ ਹਮਾਇਤੀ ਨੇ ਔਰ ਇਹਨਾਂ ਦੀ ਸਰਪੰਚ ਮਦਦ ਕਰ ਰਿਹਾ ਗਾ। ਜਦੋਂ ਐਸਪੀ ਨੇ ਦੇਖਿਆ ਕਿ ਹਾਲਾਤ ਤਾਂ ਵਾਕਈ ਅਸਲੀਅਤ ਸਾਰੀ ਉਹਨਾਂ ਦੇ ਸਾਹਮਣੇ ਆ ਗਈ, ਤੇ ਉਹਨੂੰ ਫਿਰ ਅਸੀਂ ਦੱਸਿਆ ਜੀ ਇਦਾਂ ਕਰਕੇ ਸਾਡੇ ਜਦੋਂ ਇਹ ਇਨਕੁਆਇਰੀ ਕਰਨ ਆਇਆ, ਪਹਿਲੀ ਗੱਲ ਤਾਂ ਜਿਹੜੀ ਇਨਕੁਆਇਰੀ ਮਤਲਬ ਜੀ ਜਿਹੜੀ ਸਾਡੇ ਤੇ ਪਰਚਾ ਦਰਜ ਕੀਤਾ ਗਾ, ਉਹਦੇ 'ਚ ਇੱਕ 0% ਵੀ ਸਾਰੇ ਪਿੰਡ ਨੇ ਕਿਹਾ ਜੀ ਕੋਈ ਸੱਚਾਈ ਨਹੀਂ, ਨਾ ਕੋਈ ਲੜਾਈ ਹੋਈ ਆ, ਨਾ ਸਰਪੰਚ ਨੇ ਕਿਸੇ ਤੇ ਕਿਰਪਾਨ ਮਾਰੀ ਆ, ਨਾ ਕਿਸੇ ਦੂਜੇ ਮੁੰਡੇ ਨੇ ਮਾਰੀ ਆ, ਇਹ ਸਾਰਾ ਝੂਠ। ਇਨਕੁਆਇਰੀ ਇੰਸਪੈਕਟਰ ਕਰਨ ਆਇਆ ਤੇ ਇੱਥੇ ਪਿੰਡ ਦੇ ਵਿੱਚ ਲੋਕਾਂ ਨੂੰ, ਉਹਨਾਂ ਨੂੰ ਚੱਕ ਕੇ ਥੱਪੜ ਮਾਰ ਕੇ ਗੱਡੀ 'ਚ ਸਿੱਟ ਲਿਆ, ਤੇ ਇਹ ਕੋਈ ਇਨਕੁਆਇਰੀ ਆ ਜੀ? ਜਦੋਂ ਜੀ ਦਲੀਪ ਸਿੰਘ ਨੇ ਦੇਖਿਆ ਵੀ ਇਹ ਤਾਂ ਗੱਲ ਜਮੇ ਹੀ ਗਲਤ, ਇੰਸਪੈਕਟਰ ਝੂਠਾ ਹੈਗਾ, ਤੇ ਉਹ ਇੰਸਪੈਕਟਰ ਨੂੰ ਕਹਿੰਦਾ ਵੀ ਚੱਲ ਮਾਫੀ ਮੰਗ ਸਰਪੰਚ ਤੋਂ, ਮੰਗ ਪਿੰਡ ਤੋਂ ਮਾਫੀ। ਉਹ ਕਹਿੰਦਾ ਜੀ ਮੈਂ ਮਾਫੀ? ਉਹ ਕਹਿੰਦਾ ਜੀ ਮਾਫੀ ਮੰਗ ਹੁਣੀ। ਉਹਨੇ ਦਲੀਪ ਸਿੰਘ ਨੇ ਇੰਸਪੈਕਟਰ ਤੋਂ ਮਾਫੀ ਮੰਗਾਈ ਔਰ ਸਾਡੇ ਜਦੀ ਬਿਆਨ ਨੋਟ ਕਰਾ ਕੇ ਪਿੰਡ ਦੇ ਲੋਕਾਂ ਦੇ, ਉੱਥੇ ਹੀ ਸਾਰੇ ਲੋਕਾਂ ਦੇ ਬਿਆਨ ਲਿਖਾਏ ਕਿ ਬਿਲਕੁਲ ਲੜਾਈ ਨਹੀਂ ਹੋਈ, ਔਰ ਪਰਚਾ ਸਾਡਾ ਦੋਸਤੋ ਕੈਂਸਲ ਕੀਤਾ। ਜਿਹੜੇ ਸਾਡਾ ਭਰਪੂਰ ਸਿੰਘ ਤੇ ਦੂਜਾ ਗੁਰਮੁਖ ਸਿੰਘ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਤੇ ਉਹਨਾਂ ਨੂੰ ਵਾਪਸ ਛੱਡ ਕੇ ਗਏ ਪਿੰਡ ਆ ਕੇ। ਉਹਨੇ ਮੰਗਾਏ, ਕਹਿੰਦਾ ਲੈ ਕੇ ਆਓ ਉਹਨਾਂ ਨੂੰ, ਬੰਦਿਆਂ ਨੂੰ ਰਿਲੀਜ਼ ਕਰੋ। ਔਰ ਦੋਸਤੋ ਤੁਸੀਂ ਹੈਰਾਨ ਮੰਨੋਗੇ, ਮਤਲਬ ਜਿਹੜੀ ਮੈਂ ਤੁਹਾਨੂੰ ਇਹ ਗੱਲ ਸੁਣਾਈ ਹੈ, ਇਹ ਉਸ ਸਮੇਂ ਦੀ ਗੱਲ ਹੈ ਜਦੋਂ ਬੇਅੰਤ ਮੁੱਖ ਮੰਤਰੀ ਸੀ, ਔਰ 2 ਦਿਨ ਪਹਿਲਾਂ ਮੈਂ ਬਾਈਕਾਟ ਕੀਤਾ ਸੀਗਾ ਔਰ ਮੈਨੂੰ ਮਾਰਨ ਤੱਕ ਦੇ ਹੁਕਮ ਹੋਏ ਸੀ। ਇਹ ਕੋਈ ਮੈਂ ਇਹ ਨਹੀਂ ਕਹਿੰਦਾ ਕਿ ਸਾਡੇ 'ਚ ਕੋਈ ਬਹੁਤ ਵੱਡੀ ਤਾਕਤ ਸੀ, ਅਸੀਂ ਕੋਈ ਪੁਲਿਸ ਦਾ ਮੁਕਾਬਲਾ ਕਰ ਲੈਂਦੇ। ਅਸੀਂ ਸਿਰਫ ਆਪਣੀ ਦਲੀਲ ਨਾਲ, ਆਪਦੀ ਸੱਚਾਈ ਨਾਲ ਲੜਾਈ ਲੜ ਰਹੇ ਸੀਗੇ ਔਰ ਆਪਦੇ ਲੋਕਾਂ ਨੂੰ ਨਾਲ ਲੈ ਕੇ ਲੜਾਈ ਲੜ ਰਹੇ ਸੀਗੇ। ਮੇਰੇ ਵਰਗਿਆਂ ਨੂੰ ਬਹੁਤ ਨੂੰ ਮਾਰਿਆ ਗਾ। ਮੈਂ ਇਹ ਨਹੀਂ ਕਹਿੰਦਾ, ਜੇ ਮੇਰੇ ਸਵਾਸ ਮੁੱਕੇ ਹੁੰਦੇ ਤਾਂ ਉਸ ਦਿਨ ਜਾਂ ਉਸ ਤੋਂ ਪਹਿਲੇ ਦਿਨ ਮੈਨੂੰ ਮਾਰ ਦਿੰਦੇ, ਕੋਈ ਗੱਲ ਨਹੀਂ ਸੀ, ਮੈਂ ਪੁਲਿਸ ਮੂਹਰੇ ਕੀ ਕਰ ਸਕਦਾ ਸੀਗਾ? ਹਾਂ, ਲੇਕਿਨ ਮੇਰੇ ਲੋਕ ਮੇਰੇ ਨਾਲ ਖੜ੍ਹੇ ਸੀਗੇ। ਜੇ ਮੈਂ ਉਸ ਭੂਤਰੇ ਹੋਏ ਇੰਸਪੈਕਟਰ ਦੀ ਉਹਨੇ ਜਿਵੇਂ ਸਾਡੇ ਹੌਲਦਾਰ ਦੇ ਥੱਪੜ ਮਾਰ ਕੇ ਉਹਨੂੰ, ਮਤਲਬ ਆਇਡੈਂਟੀ ਕਾਰਡ ਬਾਰੇ ਜੋ ਤੁਸੀਂ ਸਮਝ ਗਏ ਮੈਂ ਜੋ ਕਹਿਣਾ ਚਾਹੁੰਦਾ ਗਾ ਕਿ ਇਹਦੇ ਦੇ ਦਿਓ ਉੱਥੋਂ ਵੱਟ ਕੇ ਤੇ ਤੇਰੇ ਮੈਂ ਦੇ ਦੂੰਗਾ, ਤੇ ਉਹਨੂੰ ਭੈਣ ਦੀ ਗਾਲ ਕੱਢੀ। ਪਹਿਲਾਂ ਗੁਰਮੁਖ ਨੂੰ ਭੈਣ ਦੀ ਗਾਲ ਕੱਢੀ, ਹੌਲਦਾਰ ਫੌਜ ਦਾ ਮੌਕੇ ਦਾ, ਜੇ ਸਰਪੰਚ ਦੇ ਸਾਹਮਣੇ ਕੋਈ ਥੱਪੜ ਮਾਰ ਕੇ ਐ ਸਿੱਟ ਕੇ ਇੰਸਪੈਕਟਰ ਲੈ ਜਾਵੇ, ਇਹੋ ਜਿਹੀ ਸਰਪੰਚੀ ਦੋਸਤੋ ਕਰਨੀ ਕੀ ਹੈਗੀ? ਅੱਜ ਵੀ ਮੈਂ ਸਰਪੰਚ ਆਂਗਾ, ਮੈਨੂੰ ਚੌਥੀ ਵਾਰ ਲੋਕਾਂ ਨੇ ਐਤਕੀ, ਮਤਲਬ ਉਹ 1993 94 ਦੀ ਗੱਲ ਸੁਣਾਉਣਾਗਾ, 2008 ਤੱਕ ਮੈਂ ਸਰਪੰਚ ਰਿਹਾ 1993 ਤੋਂ, ਇਹ 94 ਦੀ ਗੱਲ ਹੈ। ਔਰ ਅੱਜ ਮੈਨੂੰ 8 ਤੋਂ ਬਾਅਦ 15 ਸਾਲਾਂ ਬਾਅਦ ਲੋਕਾਂ ਨੇ ਪਿੰਡ ਲਿਜਾ ਕੇ ਸਰਪੰਚ ਬਣਾਇਆ। ਔਰ ਉਹਨਾਂ ਲੋਕਾਂ ਦੀ ਖਾਤਰ ਜਾਨ ਉਦੋਂ ਵੀ ਜਾਂਦੀ ਸੀ, ਕੋਈ ਪਰਵਾਹ ਨਹੀਂ, ਅੱਜ ਵੀ ਜਾਂਦੀ ਆ, ਕੋਈ ਪਰਵਾਹ ਨਹੀਂ ਕਿਸੇ ਗੱਲ ਦਾ, ਕਿਉਂਕਿ ਜਦੋਂ ਲੋਕ ਤੁਹਾਡੇ ਨਾਲ ਖੜੇ ਹੁੰਦੇ ਨੇ ਤਾਂ ਉਹਨਾਂ ਦਾ ਸਾਥ ਦੇਣਾ ਤੁਹਾਡਾ ਹੱਕ ਬਣਦਾ ਹੈਗਾ। ਸੋ ਵੀਡੀਓ ਨੂੰ ਦੋਸਤੋ ਲਾਈਕ ਤੇ ਸ਼ੇਅਰ ਕਰਿਓ, ਕਿਉਂਕਿ ਦੇਖੋ ਇਹ ਜਿਹੜੀਆਂ ਤੁਸੀਂ ਕਈ ਵਾਰ ਬੰਦੇ ਕਹਿੰਦੇ ਨੇ ਇਹ ਗੱਲਾਂ ਦਾ ਸੁਣਾਉਣ ਦਾ ਹੁਣ ਮਤਲਬ ਕੀ ਹੈ। ਦੋਸਤੋ, ਗੱਲਾਂ ਸੁਣਾਉਣ ਦਾ ਮਤਲਬ ਕੁਝ ਨਹੀਂ ਹੁੰਦਾ। ਪੁਲਿਸ ਦੀ ਜਿਹੜੀ ਧੱਕੇਸ਼ਾਹੀ ਹੈ, ਅਗਰ ਤੁਸੀਂ ਉਹਦਾ ਡਟ ਕੇ ਮੁਕਾਬਲਾ ਕਰੋਗੇ, ਦਲੀਲ ਨਾਲ ਮੁਕਾਬਲਾ ਕਰੋਗੇ, ਆਪਣੇ ਹੌਸਲੇ ਨਾਲ ਮੁਕਾਬਲਾ ਕਰੋਗੇ, ਤਾਂ ਕਿਸੇ ਦੀ ਜ਼ਰੂਰਤ ਨਹੀਂ। ਜੇ ਮੈਂ ਉਹਦੇ ਦਬ ਜਾਂਦਾ, ਉਹਦੇ ਫੌਜੀ ਨੂੰ ਚੱਕ ਕੇ ਥੱਪੜ ਮਾਰ ਕੇ ਲੈ ਕੇ ਗਿਆ ਸੀ, ਅਗਲੇ ਦਿਨ ਉਹ ਸਾਨੂੰ ਜਾਂ ਸਾਡੇ ਪੰਚਾਇਤ ਮੈਂਬਰ ਨੂੰ ਵੀ ਲੈ ਕੇ ਜਾਂਦਾ, ਔਰ ਮੇਰੇ ਤੇ ਵੀ 26 ਦਾ ਪਰਚਾ ਦਰਜ ਸੀ, ਮੈਨੂੰ ਵੀ ਘੜੀਸ ਕੇ ਅੰਦਰ ਲੈ ਕੇ ਜਾਂਦਾ, ਜੇ ਮੈਂ ਡਟ ਕੇ ਹਿੱਕ ਤਾਣ ਕੇ ਸਾਹਮਣੇ ਨਾ ਖੜਦਾ। ਮੇਰਾ ਇਹ ਸਟੋਰੀ ਸੁਣਾਉਣ ਦਾ ਮਤਲਬ ਕੀ ਹੈ ਕਿ ਜਿੱਥੇ ਤੁਸੀਂ ਸੱਚੇ ਹੋ ਉੱਥੇ ਅੜ ਜੋ ਡਟ ਕੇ, ਪਰਵਾਹ ਨਹੀਂ ਕਿਸੇ ਦੀ ਤੁਹਾਡੇ ਸਾਹਮਣੇ ਖੜ ਜੇ। ਜੇ ਤੁਸੀਂ ਝੂਠੇ ਹੋ ਫੇਰ ਆਪਦਾ ਸੋਚ ਕੇ ਗੱਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।